ਤਸਵੀਰ ਦੇਖ ਸਕਦੇ ਹੋ ਭਵਾਨੀਗੜ੍ਹ ਪੁਲਿਸ ਦੀ, ਤਾਂ ਲਗਾਤਾਰ ਜਿੱਥੇ 26 ਜਨਵਰੀ ਦੇ ਦਿਨ Punjab Police ਵੀ ਪੂਰਨ ਤੌਰ ਤੇ ਮੁਸਤੈਦ ਹੈ। ਗੱਲ ਕੀਤੀ ਜਾਵੇ ਬੱਸ ਸਟੈਂਡ ਦੀ ਜਾਂ ਫਿਰ ਗੱਲ ਕੀਤੀ ਜਾਵੇ ਭੀੜ ਭਾੜ ਦੇ ਇਲਾਕਿਆਂ ਦੀ, ਤਾਂ ਹਰ ਥਾਂ ਤੇ Punjab Police ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਜ਼ਿਆਦਾਤਰ ਮੇਜਰ ਫੁੱਟਫਾਲ ਜਿੱਥੇ ਜ਼ਿਆਦਾ ਹੁੰਦਾ ਉਹ ਜਗ੍ਹਾਵਾਂ ਜ਼ਿਆਦਾ ਚੈੱਕ ਕੀਤੀ ਜਾਂਦੀਆਂ ਨੇ, ਜਿਵੇਂ ਮਾਲ ਹੋ ਗਿਆ ਜਾਂ ਬੱਸ ਸਟੈਂਡਸ ਹੋ ਗਏ, ਰੇਲਵੇ ਸਟੇਸ਼ਨ ਹੋ ਗਏ ਜਾਂ ਕਰਾਊਡਡ ਮਾਰਕੀਟਸ ਹੋ ਗਈਆਂ। ਪੁਲਿਸ ਦਾ ਆਪਣਾ ਨਜ਼ਰੀਆ ਹੁੰਦਾ, ਦੇਖ ਕੇ ਜੋ ਕੋਈ ਬੰਦਾ ਸ਼ੱਕੀ ਲੱਗਦਾ ਫਿਰ ਉਹਦੀ ਅਸੀਂ ਪ੍ਰੋਪਰ ਸਾਡਾ ਪਾਇਸ ਐਪ ਬਣਿਆ ਹੋਇਆ, ਉਹਦੇ ਮੁਤਾਬਕ ਉਹਦਾ ਫੇਸ ਰਿਕਗਨੀਸ਼ਨ ਸਿਸਟਮ ਹੈ, ਉਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਕਰਦਾ। ਉਹਦਾ ਜੇ ਕੋਈ ਪਿਛਲਾ ਬੈਕਗ੍ਰਾਉਂਡ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ, ਤਾਂ ਉਸ ਤੇ ਨਿਕਲ ਆਉਂਦਾ, ਇਸ ਕਰਕੇ ਉਹਦੇ ਫੋਟੋ ਸਕੈਨ ਕੀਤੀ। ਪੁਖਤਾ ਪ੍ਰਬੰਧ ਸਾਡੇ ਵੱਲੋਂ ਕੀਤੇ ਗਏ ਆ, ਆਫਸਰਸ ਵੱਲੋਂ ਡਾਇਰੈਕਸ਼ਨਸ ਨੇ ਬੜੀ ਸਖਤ ਤੇ ਕਲੀਅਰ ਡਾਇਰੈਕਸ਼ਨਸ ਨੇ। ਮਾੜੇ ਬੰਦਿਆਂ ਵਾਸਤੇ ਸਖਤੀ ਨਾਲ ਨਜਿੱਠਣਾ ਹੈ ਤੇ ਚੰਗੇ ਬੰਦਿਆਂ ਵਾਸਤੇ welcome ਹੈ। ਆਪਣਾ ਜਿਹੜਾ ਵੀ ਕੋਈ ਤਿਉਹਾਰ ਆਉਂਦਾ ਜਾਂ ਕੋਈ ਵੀ, ਇਹ ਤਾਂ ਦੇਸ਼ ਦਾ ਤਿਉਹਾਰ ਹੈ ਤੇ ਇਹਨੂੰ ਪੂਰੇ ਆਪਣੇ ਆਜ਼ਾਦੀ ਨਾਲ ਮਨਾਓ।
Punjab Police ਦੇ ਵੱਲੋਂ ਪੰਜਾਬ ਦੇ ਹਰ ਇੱਕ ਕੋਨੇ-ਕੋਨੇ ਦੇ ਵਿੱਚ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਤਾਂ ਉਹਨੂੰ ਲੈ ਕੇ ਭਵਾਨੀਗੜ੍ਹ ਪੁਲਿਸ, ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ, Punjab Police ਦਾ ਪੂਰਨ ਤੌਰ ਤੇ ਮੁਸਤੈਦ ਹੈ। ਤਾਂ 26 ਜਨਵਰੀ ਨੂੰ ਮੁੱਖ ਰੱਖਦਿਆਂ ਹੋਇਆ ਹਰ ਪਾਸੇ Punjab Police ਪੂਰਨ ਤੌਰ ਤੇ ਮੁਸਤੈਦ ਹੈ। ਗੱਲ ਕੀਤੀ ਜਾਵੇ ਬੱਸ ਸਟੈਂਡ ਤੇ, ਗੱਲ ਕੀਤੀ ਜਾਵੇ ਰੇਲਵੇ ਸਟੇਸ਼ਨ ਤੇ, ਤਾਂ ਲਗਾਤਾਰ ਲੋਕਾਂ ਦੀ ਸੁਰੱਖਿਆ ਦੇ ਲਈ Punjab Police ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਐਸਐਚਓ ਅਜੇ ਪਰੋਚਾ ਜੀ ਮੌਜੂਦ ਨੇ। ਸਰ, 26 ਜਨਵਰੀ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ ਜਿਹੜੀਆਂ?
ਜਿਹੜੀ ਲਾਅ ਐਂਡ ਆਰਡਰ ਸੰਬੰਧੀ ਸਾਰੀ ਮੁਕੰਮਲ ਤਿਆਰੀਆਂ ਨੇ ਤੇ ਬੜੀ ਬਰੀਕੀ ਨਾਲ ਤੇ ਬੜੀ ਮੁਸਤੈਦੀ ਨਾਲ ਜੋ ਹੈ ਪ੍ਰੋਗਰਾਮ ਵਗੈਰਾ ਡਿਜ਼ਾਈਨ ਕੀਤੇ ਗਏ ਨੇ, ਜੋ ਵੀ ਸਿਕਿਉਰਿਟੀ ਪਰਪਸ ਲਈ ਹੈਗੇ ਨੇ। ਹਰ ਇੱਕ ਚੀਜ਼ ਨੂੰ, ਹਰ ਇੱਕ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ Punjab Police ਉਸ ਤੇ ਵਰਕ ਕਰ ਰਹੀ ਹੈ।
ਤਾਂ ਸਰ, ਕੀ ਕੁਝ ਚੈਕਿੰਗ ਕੀਤੀ ਹੈ, ਕਿਹੜੀ ਕਿਹੜੀ ਥਾਵਾਂ ਤੇ ਚੈਕਿੰਗ?
ਜਿਹੜੇ ਜ਼ਿਆਦਾਤਰ ਮੇਜਰ ਫੁੱਟਫਾਲ ਜਿੱਥੇ ਜ਼ਿਆਦਾ ਹੁੰਦਾ ਉਹ ਜਗ੍ਹਾਵਾਂ ਜ਼ਿਆਦਾ ਚੈੱਕ ਕੀਤੀ ਜਾਂਦੀਆਂ ਨੇ, ਜਿਵੇਂ ਮਾਲ ਹੋ ਗਿਆ ਜਾਂ ਬੱਸ ਸਟੈਂਡਸ ਹੋ ਗਏ, ਰੇਲਵੇ ਸਟੇਸ਼ਨ ਹੋ ਗਏ ਜਾਂ ਕਰਾਊਡਡ ਮਾਰਕੀਟਸ ਹੋ ਗਈਆਂ, ਜ਼ਿਆਦਾਤਰ ਉੱਥੇ ਕੀਤੀ ਜਾਂਦੀ ਹੈ ਕਿਉਂਕਿ ਜਿੱਥੇ ਜ਼ਿਆਦਾ ਫੁੱਟਫਾਲ ਹੁੰਦਾ ਉੱਥੇ ਕੋਈ ਵੀ ਗਲਤ ਅਨਸਰ ਦੇ ਆਉਣ ਦੇ ਚਾਂਸਸ ਜ਼ਿਆਦਾ ਹੁੰਦੇ।
ਤਾਂ ਸਰ, ਅਸੀਂ ਸ਼ਹਿਰ ਦੇ ਵਿੱਚ ਵੀ ਦੇਖਿਆ ਲੋਕਾਂ ਦੇ ਲਈ ਫਲੈਗ ਮਾਰਚ ਵੀ ਕੱਢਿਆ ਗਿਆ, ਤੇ ਸਮੇਂ ਨਾਲ ਗੱਲ ਕੀਤੀ ਜਾਵੇ ਦੁਕਾਨਾਂ ਵੀ ਜ਼ਰੂਰ ਬੰਦ ਕਰਵਾਈਆਂ ਜਾਣ।
ਬਿਲਕੁਲ ਨਹੀਂ, ਫੋਰਸਫੁਲੀ ਕੋਈ ਦੁਕਾਨ ਨਹੀਂ ਬੰਦ ਕਰਵਾਈ ਜਾ ਰਹੀ। ਜੋ ਐਜ਼ ਯੂਜ਼ੂਅਲ ਟਾਈਮਿੰਗ ਹੈਗੀ ਹੈ ਉਸੇ ਮੁਤਾਬਕ ਦੁਕਾਨਦਾਰ ਆਪਣੀ ਮਰਜ਼ੀ ਨਾਲ ਖੋਲ ਰਹੇ ਨੇ, ਆਪਣੇ ਉਸੇ ਹਿਸਾਬ ਨਾਲ ਬੰਦ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਕਿਸੇ ਵੀ ਦੁਕਾਨਦਾਰ ਨੂੰ ਜਾਂ ਕਿਸੇ ਵੀ ਸ਼ਾਪਕੀਪਰ ਨੂੰ ਇਹ ਹਦਾਇਤ ਨਹੀਂ ਕੀਤੀ ਗਈ ਵੀ ਤੁਸੀਂ ਟਾਈਮ ਤੋਂ ਪਹਿਲਾਂ ਬੰਦ ਕਰ ਦਿਓ, ਨਾ ਕੋਈ ਬਾਜ਼ਾਰ ਤੇ ਹੈਗੀ। ਹਾਂ, ਮੌਸਮ ਨੂੰ ਦੇਖਦੇ ਹੋਏ ਕੁਝ ਲੋਕ ਧੁੰਦ ਤੋਂ ਪਹਿਲਾਂ ਪ੍ਰੈਫਰ ਕਰਦੇ ਵੀ ਘਰੇ ਚਲੇ ਜਾਈਏ, ਇਸ ਕਰਕੇ ਉਹ ਕਰ ਦਿੰਦੇ, ਪਰ ਪੁਲਿਸ ਮਹਿਕਮੇ ਵੱਲੋਂ ਨਹੀਂ ਹੈਗੀ।
ਤੇ ਬਾਕੀ ਪੁਖਤਾ ਜਿਹੜੇ ਹੈਗੇ ਪ੍ਰਬੰਧ ਸਾਡੇ ਵੱਲੋਂ ਕੀਤੇ ਗਏ ਆ। ਅਫਸਰਸ ਵੱਲੋਂ ਡਾਇਰੈਕਸ਼ਨਸ ਨੇ, ਬੜੀ ਸਖਤ ਤੇ ਕਲੀਅਰ ਡਾਇਰੈਕਸ਼ਨਸ ਨੇ। ਮਾੜੇ ਬੰਦਿਆਂ ਵਾਸਤੇ ਸਖਤ ਸਖਤੀ ਨਾਲ ਨਜਿੱਠਣਾ ਹੈ ਤੇ ਚੰਗੇ ਬੰਦਿਆਂ ਵਾਸਤੇ welcome ਹੈ। ਆਪਣਾ ਜਿਹੜਾ ਵੀ ਕੋਈ ਤਿਉਹਾਰ ਆਉਂਦਾ ਜਾਂ ਕੋਈ ਵੀ, ਇਹ ਤਾਂ ਦੇਸ਼ ਦਾ ਤਿਉਹਾਰ ਹੈ ਤੇ ਇਹਨੂੰ ਪੂਰੇ ਆਪਣੇ ਆਜ਼ਾਦੀ ਨਾਲ ਮਨਾਓ।
ਸਹੀ ਹੈ। ਤਾਂ ਸਰ, ਅਸੀਂ ਵੀ ਤਸਵੀਰਾਂ ਤੇ ਦੇਖਿਆ ਜਿੱਥੇ ਬੱਸਾਂ ਦੀ ਚੈਕਿੰਗ ਹੋ ਰਹੀ ਹੈ, ਤਾਂ ਅਣਪਛਾਤੇ ਵਿਅਕਤੀ ਦੀ ਵੀ ਪੂਰਨ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ।
ਨਹੀਂ, ਕੋਈ ਕਿਸੇ ਕਿਸੇ ਪੁਲਿਸ ਦਾ ਆਪਣਾ ਨਜ਼ਰੀਆ ਹੁੰਦਾ, ਦੇਖ ਕੇ ਜੋ ਕੋਈ ਬੰਦਾ ਸ਼ੱਕੀ ਲੱਗਦਾ, ਫਿਰ ਉਹਦੀ ਅਸੀਂ ਪ੍ਰੋਪਰ ਸਾਡਾ ਪਾਇਸ ਐਪ ਬਣਿਆ ਹੋਇਆ, ਉਹਦੇ ਮੁਤਾਬਕ ਉਹਦਾ ਫੇਸ ਰਿਕਗਨੀਸ਼ਨ ਸਿਸਟਮ ਹੈ, ਉਹਦੇ 'ਚ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਕੰਮ ਕਰਦਾ। ਉਹਦਾ ਜੇ ਕੋਈ ਪਿਛਲਾ ਬੈਕਗ੍ਰਾਉਂਡ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ, ਤਾਂ ਉਸ ਤੇ ਨਿਕਲ ਆਉਂਦਾ, ਇਸ ਕਰਕੇ ਉਹਦੇ ਫੋਟੋ ਸਕੈਨ ਕੀਤੀ ਜਾਂਦੀ।
ਸਹੀ ਹੈ। ਤਾਂ ਪੂਰਨ ਤੌਰ ਤੇ Punjab Police ਕਹਿ ਦੇ ਤਾਂ ਮੁਸਤੈਦ ਹੈ।
ਬਿਲਕੁਲ ਹੈ ਜੀ, 100% ਮਸਲਾ ਹੈ।
ਸਹੀ ਹੈ। ਤਾਂ ਤਸਵੀਰ ਦੇਖ ਸਕਦੇ ਹੋ ਭਵਾਨੀਗੜ੍ਹ ਪੁਲਿਸ ਦੀ, ਤਾਂ ਲਗਾਤਾਰ ਜਿੱਥੇ 26 ਜਨਵਰੀ ਦੇ ਦਿਨ ਨੇੜੇ ਆ ਰਹੇ ਨੇ ਤਾਂ Punjab Police ਵੀ ਪੂਰਨ ਤੌਰ ਤੇ ਮੁਸਤੈਦ ਹੈ। ਗੱਲ ਕੀਤੀ ਜਾਵੇ ਬੱਸ ਸਟੈਂਡ ਦੀ ਜਾਂ ਫਿਰ ਗੱਲ ਕੀਤੀ ਜਾਵੇ ਭੀੜ ਭਾੜ ਦੇ ਇਲਾਕਿਆਂ ਦੀ, ਤਾਂ ਹਰ ਥਾਵਾਂ ਤੇ Punjab Police ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਆਮ ਪਬਲਿਕ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇੱਕ ਤਸਵੀਰ ਵੀ ਦੇਖ ਸਕਦੇ ਹੋ ਜਿਹੜੀ Punjab Police ਦੇ ਵੱਲੋਂ PRTC ਬੱਸ ਦੇ ਵਿੱਚ ਜਿੰਨੀਆਂ ਵੀ ਅਸੀਂ ਕਹਿ ਦਈਏ ਭੀੜ ਭਾੜ ਵਾਲੀਆਂ ਜਗ੍ਹਾ ਨੇ ਤਾਂ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਬੱਸ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰ ਦਿਖਾ ਦੇਣਾ ਤੁਹਾਨੂੰ, ਸਿੱਧੀਆਂ ਤਸਵੀਰਾਂ ਨੇ ਜਿਹੜੀਆਂ ਲਾਈਵ ਦਿਖਾ ਰਿਹਾ। ਤਾਂ 26 ਜਨਵਰੀ ਨੂੰ ਮੁੱਖ ਰੱਖਦਿਆਂ ਹੋਇਆ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਲਾਈਵ।
ਕੋਈ ਅਣਪਛਾਤਾ ਕਿਸੇ ਦਾ ਬੈਗ ਹੋਵੇ ਜਾਂ ਜਿਹਦਾ ਉਹ ਵੀ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਕਿੱਥੋਂ ਨੂੰ? ਪਟਿਆਲੇ ਤੋਂ। ਕਿੱਥੇ ਜਾ ਰਿਹਾ ਤੂੰ? ਕਿੱਥੇ ਜਾ ਰਿਹਾ? ਬਠਿੰਡੇ ਜਾ ਰਿਹਾ।
ਤਾਂ PRTC ਬੱਸ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਦੀ ਤਸਵੀਰ ਵੀ ਦਿਖਾ ਦਿੰਦੇ ਆ। ਤਾਂ Punjab Police ਦੇ ਵੱਲੋਂ ਪੰਜਾਬ ਦੇ ਹਰ ਇੱਕ ਕੋਨੇ-ਕੋਨੇ ਦੇ ਵਿੱਚ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਤਾਂ ਉਹਨੂੰ ਲੈ ਕੇ ਭਵਾਨੀਗੜ੍ਹ ਪੁਲਿਸ, ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ, Punjab Police ਦਾ ਪੂਰਨ ਤੌਰ ਤੇ ਮੁਸਤੈਦ ਹੈ। ਸੰਗਰੂਰ ਤੋਂ the Punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।